ਦੁਨਿਆਵੀ ਬੰਦਾ ਮੌਤ ਤੋਂ ਭੱਜਦਾ ਹੈ। ਦੁਨਿਆਵੀ ਬੰਦੇ ਨੂੰ, ਕਾਇਰ ਨੂੰ, ਡਰਪੋਕ ਨੂੰ ਮੌਤ ਵਿਆਹ ਕੇ ਲੈ ਕੇ ਜਾਂਦੀ ਤੇ ਸੂਰਮਾ ਮੌਤ ਵੱਲ ਨੂੰ ਭੱਜਦਾ ਹੈ, ਸੂਰਮਾ ਮੌਤ ਨੂੰ ਵਿਆਹੁੰਦਾ ਹੈ। ਇਸੇ ਕਰਕੇ ਉਹ ਲਿਖਾਰੀ ਨੇ ਇੱਕ ਬਚਨ ਕੀਤਾ ਨਾ ਕਿ ਹੇ ਗੁਰੂ, ਇੱਕ ਛੋਲਿਆਂ ਦੀ ਮੁੱਠ ਤੇਰੇ ਲੰਗਰਾਂ ਚੋਂ ਖਾ ਕੇ ਨਾ ਤੇਰਾ ਖਾਲਸਾ ਮੌਤ ਨੂੰ ਵੀ ਘੂਰਦਾ ਹੈ, ਮੌਤ ਤੇ ਵੀ ਭਾਰੂ ਪਿਆ ਪਿਆ ਹੈ। ਇਹ ਮੌਤ ਤੋਂ ਡਰਦਾ ਨਹੀਂ। ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਘੂਰ ਘੂਰ ਮੌਤ ਤੋਂ ਡਰਾਵੇ ਤੇਰਾ ਖਾਲਸਾ। ਖਾਲਸਾ ਤੇਰਾ ਮੌਤ ਤੋਂ ਨਹੀਂ ਡਰਦਾ, ਮੌਤ ਇਹ ਤੋਂ ਡਰਦੀ ਹੈ। ਸੂਰਮੇ ਨੇ ਜਿਹੜੇ ਮੌਤ ਨੂੰ ਵਿਆਹੁੰਦੇ ਨੇ ਤੇ ਕਾਇਰ ਨੂੰ ਮੌਤ ਵਿਆਹ ਕੇ ਲੈ ਕੇ ਜਾਂਦੀ। ਫਰਕ ਇਹ ਹੈ, ਇੱਕ ਬੰਦਾ ਜਿਹੜਾ ਡਰਪੋਕ ਹੈ, ਕਾਇਰ ਹੈ, ਦੁਨਿਆਵੀ ਹੈ, ਸੰਸਾਰ ਨਾਲ ਮੋਹ ਲਗਾ ਹੈ, ਅਪਣੱਤ ਹੈ ਜਿਹਦੇ ਅੰਦਰ, ਉਹ ਮੌਤ ਤੋਂ ਭੱਜਦਾ ਹੈ ਕਿ ਮੈਂ ਮਰਨਾ ਨਹੀਂ। ਜਿਹੜੇ ਬੰਦੇ ਅੰਦਰ ਕੋਈ ਮੋਹ ਨਹੀਂ, ਲਗਾ ਨਹੀਂ, ਪਕੜ ਨਹੀਂ, ਉਹ ਕਹਿੰਦਾ ਜਿਹਦੇ ਕੱਲ੍ਹ ਨੂੰ ਆਉਣੀ ਹੈ, ਅੱਜ ਆ ਜਾਵੇ, ਮੈਂ ਤਾਂ ਤਿਆਰ ਬੈਠਾ। ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਵੈਸੇ ਅੰਤਰੀਵ ਅਰਥ ਵਿਦਵਾਨਾਂ ਨੇ ਕੀਤੇ ਨੇ ਕਿ ਬੰਦਾ ਆਪਣੀ ਮੈਂ ਮੇਰੀ ਨੂੰ ਨਹੀਂ ਮਰਨ ਮਾਰਨਾ ਚਾਹੁੰਦਾ, ਬੰਦਾ ਮੈਂ ਮੇਰੀ ਨੂੰ ਮਾਰਨਾ ਨਹੀਂ ਚਾਹੁੰਦਾ। ਜੇ ਬੰਦਾ ਮੈਂ ਮੇਰੀ ਨੂੰ ਮਾਰ ਲਵੇ ਨਾ, ਫਿਰ ਆਨੰਦ ਹੀ ਆਨੰਦ ਹੁੰਦਾ ਹੈ। ਮਹਾਰਾਜ ਕਹਿੰਦੇ ਉਹਦੇ ਕੋਲ ਉਹ ਆਨੰਦ ਦੇ ਵਿੱਚ ਰਹਿੰਦਾ ਹੁੰਦਾ ਹੈ ਬੰਦਾ। ਜੇ ਮੈਂ ਮੇਰੀ ਨੂੰ ਮਾਰਨਾ, ਇਹਦੇ ਨਾਲ ਹੀ ਆਨੰਦ ਹੈ। ਸੂਰਮਾ ਮੌਤ ਵੱਲ ਨੂੰ ਭੱਜਦਾ, ਉਹ ਡਰਦਾ ਨਹੀਂ। ਡਰਪੋਕ ਕਾਇਰ ਸੰਸਾਰੀ ਮੌਤ ਤੋਂ ਭੱਜਦਾ, ਬਸ ਫਰਕ ਇੰਨਾ ਹੀ ਹੈ।